ਸੱਜਣੋ, ਅੱਜ ਮੇਰੇ ਨਾਲ ਹੈ ਬਾਈ ਮੰਗਾ ਤੇ ਇਧਰੋਂ ਆ ਬਾਈ ਦਵਿੰਦਰ ਸਿੰਘ। ਇਹ ਬਾਈ ਆਇਆ ਦੁਬਈ ਤੋਂ ਹੁਣੀ, ਹਨਾ ਬਾਈ? ਥੋੜਾ ਟਾਈਮ ਹੀ ਹੋਇਆ ਪਹਿਲਾਂ। ਇਹਨਾਂ ਕੋਲੇ ਨਾ, ਸੱਜਣਾ ਕੋਲੇ ਘੋੜਾ ਬਹੁਤ ਸੋਹਣਾ ਹੈਗਾ ਇਹਨਾਂ ਦਾ। ਕਿਹੜੀ ਬਲੱਡ ਲਾਈਨ ਹੈ, ਕੀ ਗੱਲਬਾਤ ਹੈ, ਸਾਰੀ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਬਾਈ ਦੀ ਕਦੋਂ ਤੋਂ ਘੋੜੀਆਂ ਰੱਖਦੇ ਨੇ, ਕਿਵੇਂ ਘੋੜੀਆਂ ਵਾਲੀ ਲਾਈਨ ਚ ਆਏ, ਸਾਰੀ ਗੱਲਬਾਤ ਕਰਾਵਾਂਗੇ ਬਾਈਆਂ ਦੀ। ਬਾਈ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰੇ।
ਅੱਛਾ ਬਾਈ, ਇਹ ਲਾਈਨ ਚ ਆਉਣ ਦਾ ਸਬੱਬ ਕਿਵੇਂ ਬਣਦਾ ਹੈਗਾ?
ਇਹ ਵੀਰੇ ਵਾਹਵਾ ਟਾਈਮ ਤੋਂ ਸਾਡਾ ਸ਼ੌਂਕ ਸੀਗਾ, ਕਾਫੀ ਟਾਈਮ ਤੋਂ, ਬੜਾ ਸਮਾਂ ਹੋ ਗਿਆ ਜੀ ਸਾਨੂੰ।
ਹੂੰ ਹੂੰ
ਜਦੋਂ ਆਪਣੇ ਸ਼ੌਂਕ ਹੁੰਦਾ ਮਨ 'ਚ ਵੀ ਆਪਾਂ ਵੀ ਕਦੇ ਘੋੜਾ ਰੱਖੀਏ, ਵੀ ਚੰਗਾ ਘੋੜਾ ਰੱਖੀਏ, ਆਪਣੇ ਬੜਾ ਮਨ 'ਚ ਹੁੰਦਾ।
ਜੀ ਜੀ ਜੀ। ਹੂੰ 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 ਹੂੰ।
ਤੇ ਮੇਰੇ ਖਿਆਲ 'ਚ ਮੈਂ ਉਦੋਂ ਪੜ੍ਹਦਾ ਹੁੰਦਾ ਸੀ ਬਾਈ ਜੀ, ਕਿਸੇ ਆਪਣੇ ਪਿੰਡ ਦੇ ਵਿੱਚ ਨਾ, ਪਿੰਡ ਤੋਂ ਥੋੜੀ ਦੂਰ ਸੀਗੀ, ਰੱਖੀਆਂ ਹੋਈਆਂ ਘੋੜੀਆਂ, ਉਹਨਾਂ ਦੇ ਘਰੇ ਘੋੜੀਆਂ ਦੇਖਣ ਵਗ ਜਾਂਦਾ ਹੁੰਦਾ ਸੀ।
ਹੂੰ ਜੀ।
ਉੱਥੋਂ ਸ਼ੌਂਕ ਪੈਂਦਾ ਪੈਂਦਾ ਚਲੋ ਕੋਈ ਪ੍ਰਮਾਤਮਾ ਨੇ ਬਾਈ ਜੀ, ਵਾਹਿਗੁਰੂ ਨੇ ਕਿਰਪਾ ਕੀਤੀ, ਆਪਾਂ ਬਛੇਰਾ ਲੈ ਕੇ ਪਾਲਿਆ ਹੋਇਆ ਬਾਈ ਜੀ।
ਅੱਛਾ, ਆਪ ਹੀ ਪਾਲਿਆ ਲੈ ਕੇ?
ਹਾਂਜੀ, ਬਛੇਰਾ ਲੈ ਕੇ ਪਾਲਿਆ ਹੋਇਆ।
ਠੀਕ ਹੈ।
ਦੋ ਤਿੰਨ ਜਗ੍ਹਾ ਤੇ ਪਹਿਲਾਂ ਵਿਕ ਕੇ ਆ ਗਿਆ ਸੀ, ਤੀਜੇ ਕਿਤੇ ਆਪਣੇ ਕੋਲ ਆਇਆ ਸੀ।
ਤੀਜੀ ਜਗ੍ਹਾ ਆਪਣੇ ਕੋਲ ਹੈ।
ਹਾਂਜੀ ਹਾਂਜੀ ਬਾਈ ਜੀ।
ਕਿਹੜੀ ਕਿਹੜੀ ਬਲੱਡ ਲਾਈਨ ਕਿਹੜੀ ਹੈ ਬਾਈ?
ਇਹ ਬਾਈ ਅਲੀ ਸ਼ਾਨ ਬਲੱਡ ਲਾਈਨ ਆ ਬਾਈ ਜੀ। ਇਹਦਾ ਪਿਓ ਦਾ ਨਾਮ ਦਲ ਸ਼ਿੰਗਾਰ ਹੈ, ਜਿਹੜਾ ਬਾਬੇ ਜੋਗਾ ਸਿੰਘ ਕੋਲੇ ਸੀਗਾ, ਉਹ ਰਿਲਾਇੰਸ ਚਲਾ ਗਿਆ, ਉਹ ਰਿਲਾਇੰਸ ਵਾਲੇ ਲੈ ਗਏ ਸੀ ਇਹਨੂੰ।
ਹੂੰ ਹੂੰ। ਠੀਕ ਹੈ। ਹੂੰ। ਬਈ ਮੈਂ ਤੇਰੀ ਗੱਲ ਵੈਸੇ ਵਿੱਚੋਂ ਟੋਕਦਾ ਚੱਲ, ਹਜੇ ਆਪਾਂ ਗੱਲ ਤਾਂ ਹੋਰ ਵੀ ਬਹੁਤ ਸਾਂਝੀ ਕਰਨੀ ਹੈ।
ਹਾਂਜੀ।
ਵੀ ਇੰਨੀ ਤਗੜੀ ਬਲੱਡ ਲਾਈਨ ਹੈ ਹਨਾ, ਮਤਲਬ ਇਹ ਲਾਈਨ ਨੂੰ ਪੂਰੀ ਟੌਪ ਦੀ ਮੰਨਿਆ ਜਾਂਦਾ ਇਹ ਅਲੀਸ਼ਾਨ ਦਾ।
ਹਾਂਜੀ ਵੀਰੇ। ਹਾਂਜੀ, ਅਲੀ ਸ਼ਾਨ ਲਾਈਨ ਬਹੁਤ ਚੰਗੀ ਆ। ਹਾਂਜੀ
ਇਹ ਲਾਈਨ ਨੂੰ ਤਾਂ ਲੋਕ ਤਰਸਦੇ ਫਿਰਦੇ ਨੇ, ਇਹੋ ਜਿਹੇ ਸਟਾਲੀਅਨ ਤਾਂ ਲੋਕ ਭਾਲਦੇ ਫਿਰਦੇ ਨੇ ਬਾਈ।
ਹਾਂਜੀ ਵੀਰੇ। ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਤੂੰ ਕਿਵੇਂ ਲੁਕੋ ਕੇ ਜੇ ਰੱਖ ਰੱਖਿਆ, ਕੀ ਕੀ ਚੱਕਰ ਬਣਿਆ ਵੀ ਇੰਨਾ ਲੁਕੋ ਕੇ ਜੇ ਕਿ ਰੱਖ ਰੱਖਿਆ, ਕਿਸੇ ਮੰਡੀ 'ਚ ਵੀ ਨਹੀਂ ਦੇਖਿਆ?
ਉਹ ਇਸ ਤਰ੍ਹਾਂ ਨਹੀਂ, ਉਹ ਇਸ ਤਰ੍ਹਾਂ ਸੀ ਬਾਈ ਜੀ, ਸਾਡਾ ਕੰਮ ਸੀਗਾ ਮੱਝਾਂ ਗਾਈਆਂ ਦਾ, ਆਪਣਾ ਡੈਰੀ ਦਾ ਕੰਮ ਸੀ ਦੁੱਧ ਦਾ ਘਰੇ।
ਹੂੰ। ਜੀ।
ਅਸੀਂ ਉਹਦੇ ਕਰਕੇ ਨਹੀਂ ਕਿਤੇ ਆ ਸਕਦੇ ਸੀ, ਸਾਨੂੰ ਸਵੇਰ ਸ਼ਾਮ ਨੂੰ ਘਰੇ ਪਹੁੰਚਣਾ ਪੈਂਦਾ ਸੀ ਵੀਰੇ।
ਠੀਕ ਹੈ। ਦੁੱਧ ਦਾ ਕੰਮ ਹੈ ਹੀ ਇਹੋ ਜਿਹਾ ਨਾ।
ਸਵੇਰੇ ਵੀ ਚਵਾਈ, ਹਾਂ ਹਾਂ, ਸਵੇਰੇ ਵੀ ਚਵਾਈ ਕਰਨੀ ਪੈਂਦੀ, ਸ਼ਾਮ ਨੂੰ ਵੀ, ਤੇ ਦੁਕਾਨ ਤੇ ਹੀ ਬਹਿਣਾ ਪੈਂਦਾ ਸੀ ਸਾਨੂੰ।
ਹੂੰ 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 ਹੂੰ।
ਫਿਰ ਇਹ ਵੀਰਾ ਬਾਹਰ ਵਗ ਗਿਆ, ਉਸ ਤੋਂ ਬਾਅਦ ਫਿਰ ਮੈਂ ਉਹ ਕੰਮ ਘਟਾਤਾ, ਫਿਰ ਹੁਣ ਆਪਾਂ ਲੈ ਕੇ ਆਏ ਆ।
ਅੱਛਾ, ਪਹਿਲੇ ਵਿੱਚ ਦੀ ਕੰਮ ਥੋੜਾ ਘਟਾਤਾ ਸੀ ਇਹ।
ਹੂੰ। ਹਾਂਜੀ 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 ਬਾਈ ਜੀ।
ਅੱਛਾ, ਹੁਣ ਦੁੱਧ ਵਾਲਾ ਕੰਮ ਨਾਲ ਨਾਲ ਚੱਲਦਾ ਕਿ ਉਹ ਘਟਾਤਾ?
ਨਹੀਂ, ਦੁੱਧ ਦਾ ਘਟਾਇਆ ਸੀ ਬਾਈ, ਦੁੱਧ ਦਾ ਕੰਮ ਛੱਡਤਾ ਸੀ।
ਤਾਂ ਹੀ ਕਰਕੇ ਇਸ ਵਾਰੀ ਮੰਡੀ ਤੇ ਆ ਗਏ ਹੈ।
ਹਾਂ, ਫਿਰ ਅੱਗੇ ਮੰਡੀ ਤਾਂ ਆਏ ਆ ਬਾਈ ਅਸੀਂ।
ਠੀਕ ਹੈ, ਇਹ ਬਾਈ ਬਾਹਰੋਂ ਹੋਣੀ ਆਇਆ ਹੈ।
ਇਹ ਬਾਹਰੋਂ ਹੋਣੀ ਆਇਆ ਬਾਈ ਜੀ। ਹਾਂਜੀ,
ਠੀਕ, ਇਹਦੇ ਆਉਣ ਤੋਂ ਬਾਅਦ ਹੀ ਬਾਹਰ ਕੱਢਣ ਲੱਗੇ ਹੋ।
ਫਿਰ ਹੀ ਬਾਹਰ ਕੱਢੇ। ਹਾਂਜੀ ਬਾਈ ਜੀ।
ਹੁਣ ਤੱਕ ਕਿੰਨੇ ਕੁ ਬੱਚੇ ਬੁੱਚੇ ਕਿੰਨੇ ਕੁ ਆ ਗਏ ਬਾਈ?
ਇਹਦੇ ਬੱਚੇ ਆ ਗਏ ਹੋਣਗੇ ਬਾਈ ਜੀ 100 ਤੋਂ ਪਲੱਸ ਸੀ। ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਕਿੰਨੀਆਂ ਕੁ ਘੋੜੀਆਂ ਮਤਲਬ ਹੁਣ ਤੱਕ ਮੇਟ ਹੋ ਗਈਆਂ ਤੋਂ ਸਾਰੀਆਂ ਜਿਹੜੀਆਂ ਬੱਚੇ ਆਉਣ ਵਾਲੇ ਵੀ ਹੋਣਗੇ?
ਉਹ ਹੋ ਗਿਆ ਹੋਣਗੀਆਂ ਬਾਈ ਜੀ, ਘੱਟੋ ਘੱਟ 150 ਘੋੜੀ ਹੋ ਗਈ ਹੋਊਗੀ ਜੀ।
ਕਿੰਨੀ ਉਮਰ ਕਿੰਨੀ ਹੋ ਗਈ ਬਾਈ ਇਹ?
ਇਹ ਸੇ 8 ਸਾਲ ਦਾ ਹੋ ਗਿਆ ਬਾਈ ਜੀ।
8 ਸਾਲ ਦਾ। ਫਿਰ ਇਹਦਾ ਮਤਲਬ ਤੁਸੀਂ ਛੱਡਣ ਵੀ ਲੇਟ ਹੀ ਲੱਗੇ ਹੈ।
ਹਾਂਜੀ ਬਾਈ ਜੀ, ਹਾਂਜੀ ਹਾਂਜੀ ਹਾਂਜੀ।
ਕੁੱਲ ਮਿਲਾ ਕੇ ਧਿਆਨ ਨਹੀਂ ਦਿੱਤਾ, ਮਤਲਬ ਤੁਸੀਂ ਦੁੱਧ ਵਾਲੇ ਕੰਮ 'ਚ ਜ਼ਿਆਦਾ ਉਲਝੇ ਰਹੇ, ਸ਼ੌਂਕ ਦੇ ਤੌਰ ਤੇ ਹੀ ਰੱਖੀ ਰੱਖਿਆ ਹਨਾ।
ਹਾਂਜੀ, ਆਪਾਂ ਨੂੰ ਉਹ ਆਪਣਾ ਦੂਜੇ ਦਿਨ ਕੰਮ ਜ਼ਿਆਦਾ ਸੀ। ਹਾਂਜੀ ਹਾਂਜੀ ਬਾਈ ਜੀ, ਵੈਸੇ ਹੀ ਰੱਖੀ ਰੱਖਿਆ।
ਇੰਨੀ ਤਗੜੀ ਬਲੱਡ ਲਾਈਨ।
ਹਾਂਜੀ ਹਾਂਜੀ ਹਾਂਜੀ।
ਹਾਈਟ ਕਿੰਨੀ ਆ ਬਾਈ ਇਹਦੀ?
ਹਾਈਟ ਇਹਦੀ 68 ਇੰਚ ਹੋਊਗੀ ਬਾਈ ਜੀ, 68 ਤੋਂ ਪਲੱਸ ਹੀ ਹੋਊਗੀ।
68 ਇੰਚ।
ਹਾਂਜੀ।
ਬੱਚਿਆਂ 'ਚ ਕਿਹੋ ਜਿਹੇ ਮਾਰ ਕੇ ਆ ਰਹੇ ਨੇ ਬਾਈ?
ਵੀਰ ਜੀ ਮੱਥੇ ਪਟੇ,
ਮੱਥੇ ਪੱਟੇ।
ਕੱਲੇ ਮੱਥੇ ਪਟੇ ਵੀਰੇ, ਔਰ ਜ਼ਿਆਦੇ ਬਸ਼ੇਰੀਆਂ।
ਇਹਦੇ ਲਈ ਆਪਦੇ ਲਈ ਮਾਰਕਿੰਗ ਹੀ ਦੇ ਰਿਹਾ ਬਸ।
ਆਪਦੀ ਮਾਰਕਿੰਗ, ਹਾਂਜੀ ਵੀਰੇ, ਹਾਂਜੀ। ਆਪਾਂ ਰਿਜ਼ਲਟ ਪ੍ਰੂਫ ਕਰ ਦਾਂਗੇ ਵੀਰੇ ਜੀ, ਗੱਲ ਹੀ ਕੋਈ ਨਹੀਂ ਹੈ ਜੀ।
ਅੱਛਾ, ਫੋਟੋਆਂ ਹੈਗੀਆਂ ਆਪਣੇ ਕੋਲ।
ਹਾਂ, ਸਾਰਾ ਕੁਝ ਬਾਈ ਜੀ।
ਕਿੰਨੀ ਫੀਸ ਕਿੰਨੀ ਰੱਖੀ ਆ ਬਾਈ?
31,000 ਬਾਈ ਜੀ। ਇਹ ਵੀ ਗੱਲ ਕੋਈ ਨਹੀਂ ਹੈਗੀ ਵੀ ਤੁਸੀਂ ਇੰਨੀ ਘੱਟ ਫੀਸ ਰੱਖ ਰੱਖੀ ਆ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ ਹਾਂ। ਹੂੰ ਹੂੰ ਹੂੰ
ਆਪਾਂ ਤਾਂ ਹਰ ਬੰਦੇ ਬਾਰੇ ਸੋਚਦੇ ਆ, ਜਿਹੜਾ ਇੱਕ ਛੋਟਾ ਜ਼ਿਮੀਂਦਾਰ ਹੁੰਦਾ ਆਪਾਂ ਉਹਦੇ ਬਾਰੇ ਸੋਚਦੇ ਆ ਬਾਈ।
ਹੂੰ ਹੂੰ। ਜਿਵੇਂ ਇਹ ਇੰਨਾ ਤਕੜਾ ਘੋੜਾ ਹੈਗਾ, 31,000 ਰੁਪਇਆ ਫੀਸ ਬਿਲਕੁਲ ਜੈਨੂਇਨ ਜੀ ਫੀਸ ਹੈ ਤਾਂ।
ਹਾਂ, ਫਿਰ ਤੁਸੀਂ ਤੁਹਾਨੂੰ ਦੱਸਿਆ ਨਾ ਬਾਈ ਜੀ, ਫਿਰ ਆਪਾਂ ਨਾ ਵੀ ਆਪਣੇ ਕੋਲ ਇਹ ਹੁੰਦਾ ਵੀ ਹਰ ਇੱਕ ਛੋਟੇ ਤੋਂ ਛੋਟਾ ਜ਼ਿਮੀਂਦਾਰ ਜਿਹੜਾ ਉੱਠ ਕੇ ਅਗਲਾ ਘੋੜੀ ਭਰਾ ਸਕੇ, ਅੱਛਾ ਬੱਚਾ ਲੈ ਸਕੇ।
ਮਤਲਬ ਮੇਨ ਕੰਮ ਤਾਂ ਵੀ ਬਰੀਡਿੰਗ, ਕੋਈ ਵੀ ਬੰਦਾ ਆ ਜੇ ਉਹਦੇ ਮਨ 'ਚ ਨਾ ਜਾਵੇ ਵੀ ਯਾਰ ਆਪਾਂ ਤਕੜੇ ਘੋੜੇ ਤੋਂ ਬਰੀਡਿੰਗ ਨਹੀਂ ਲੈ ਸਕਦੇ।
ਬਰੀਡਿੰਗ ਕਰਦੇ, ਹਾਂਜੀ ਇਹੀ, ਹਾਂਜੀ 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 ਬਾਈ ਜੀ।
ਮੇਨ ਤਾਂ ਮੁੱਦਾ ਇਹੀ ਹੈ ਗੱਲ ਕਹਿਣ ਤੋਂ ਭਾਵ।
ਜਿਵੇਂ ਅੱਜ ਇਹਦੀ ਹਾਈਟ ਚੰਗੀ ਆ, ਬੱਚੇ ਚੰਗੇ ਜਾਂਦੇ ਆ, ਅਗਲਾ 82 ਲੱਖ ਰੁਪਏ ਫੀਸ ਕਰਦੇ, ਉਹਦੇ ਵਿੱਚ ਛੋਟਾ ਬੰਦਾ ਮਾਰਿਆ ਜਾਂਦਾ ਬਾਈ ਯਾਰ।
ਹੂੰ ਹੂੰ। ਬਿਲਕੁਲ, ਜਿਵੇਂ ਆਮ ਕੋਈ ਮੇਰੇ ਵਰਗਾ ਹਨਾ, ਆਮ ਜ਼ਿਮੀਂਦਾਰ ਤੋਂ 5-4 ਕਿੱਲਿਆਂ ਵਾਲਾ ਬੰਦਾ, ਕੋਈ ਥੋੜੇ ਮੋਟੇ ਫੀਸ ਲਾਉਣ ਵਾਲਾ।
ਆਮ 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 ਛੋਟਾ ਜ਼ਿਮੀਂਦਾਰ, ਹਾਂਜੀ ਹਾਂਜੀ। ਕੋਈ ਵੀਰੇ ਇਹੋ ਜਿਹੇ ਬੰਦੇ ਵੀ ਆ ਜਾਂਦੇ ਆ ਭਰਾ ਕਈ ਵੀ ਜਿੰਨਾਂ ਕੋਲੇ ਵਿਚਾਰਿਆਂ ਕੋਲੇ 10,000 ਵੀ ਹੁੰਦਾ, ਉਹ ਵੀ ਮਸਾਂ ਇਕੱਠਾ ਕਰਕੇ ਲਿਆਉਂਦੇ ਆ।
ਹੂੰ ਹੂੰ। ਬਿਲਕੁਲ। ਹਾਂ ਹਾਂ ਹਾਂ। ਪਰ ਸ਼ੌਂਕ ਉਹਨਾਂ ਦਾ ਵੱਡਾ।
ਉਹਨਾਂ ਨੂੰ ਐਂ ਸ਼ੌਂਕ ਵੱਡਾ ਹੁੰਦਾ, ਪਰ ਉਹਨਾਂ ਦਾ ਆਪਾਂ ਸ਼ੌਂਕ ਨਹੀਂ ਮਰਨ ਦੇਣਾ ਵੀਰੇ।
ਸ਼ੌਂਕ ਵੱਡਾ ਹੁੰਦਾ ਹੈ, ਮਾਇਆ ਪੱਖੋਂ ਥੋੜੇ ਜਿਹੇ ਘੱਟ ਹੁੰਦੇ ਨੇ ਹਨਾ।
ਘੱਟ ਹੁੰਦੇ ਵੀਰੇ, ਆਪਾਂ ਉਹਨਾਂ ਦਾ ਸ਼ੌਂਕ ਨਹੀਂ ਮਰਨਾ।
ਇਹੋ ਜਿਹੇ ਕੇਸ ਤਾਂ ਤੈਨੂੰ ਬਹੁਤ ਮਿਲਦੇ ਹੋਣਗੇ ਬਾਈ।
ਬਹੁਤ ਜ਼ਿਆਦਾ ਆਉਂਦੇ ਵੀਰੇ ਮੇਰੇ ਕੋਲੇ, ਕਈਆਂ ਕੋਲੇ ਕਈਆਂ ਦਾ ਭਰਾਵਾ ਆਪਦੇ ਪੱਲੋਂ ਕਰਾ ਦੇਣਾ ਪੈਂਦਾ, ਉਹਨੂੰ ਦੇ ਦੇਣ ਲੈ ਜਾ ਬਈ ਕੋਈ ਗੱਲ ਨਹੀਂ ਭਰਾ।
ਹੂੰ। ਇਹੋ ਜਿਹੇ ਵੀ ਚਾਂਸ ਹੋ ਜਾਂਦੇ।
ਇਹੋ ਜਿਹੇ ਚਾਂਸ ਵੀ ਹੈਗੇ ਆ। ਕਈ ਤਾਂ ਭਰਾਵਾ ਇਹੋ ਜਿਹੇ ਜਿਨ੍ਹਾਂ ਕੋਲੇ ਸਾਰਾ ਕੁਝ ਆ, ਉਹ ਜਾਣ ਕੇ ਲੱਛਣ ਕਰਦੇ ਆ ਵੀਰੇ।
ਹੂੰ।
ਉੱਥੇ ਦੁੱਖ ਜਿਹਾ ਲੱਗਦਾ ਯਾਰ ਵੀ ਜਿਨ੍ਹਾਂ ਨੂੰ ਉੱਥੇ ਉੱਤੇ ਆ ਜਾਂਦਾ ਜਿਹੜਾ ਬੰਦਾ ਚੰਗਾ ਬੰਦਾ ਵੀ ਲੱਛਣ ਕਰਦਾ ਆ ਕੇ ਯਾਰ।
ਵੀ ਥੋੜੀ ਜਿਹੀ ਵਧਾ ਦਈਏ ਫੀਸ ਹਨਾ। ਹੂੰ
ਚਲੋ ਲੋਕਾਂ ਨੂੰ ਗੁੱਸਾ ਹੀ ਲੱਗਿਆ ਇਹ ਗੱਲ ਦਾ ਯਾਰ ਵੀ ਚੰਗਾ ਬੰਦਾ ਆ ਕੇ ਵੀ ਲੱਛਣ ਕਰਦਾ, ਉਹ ਤਾਂ ਫੀਸ ਦੇ ਸਕਦਾ ਜਿਹਨੂੰ ਰੱਬ ਨੇ ਦਿੱਤਾ, ਜਿਹਨੂੰ ਪ੍ਰਮਾਤਮਾ ਨੇ ਦਾਤ ਬਖਸ਼ੀ ਆ, ਉਹ ਤਾਂ ਦੇ ਸਕਦਾ।
ਹੂੰ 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 ਹੂੰ
ਜਿਹਦੇ ਕੋਲ ਨਹੀਂ ਹੈਗੀ ਚਲੋ ਤਾਂ ਵਿਚਾਰਾ ਕਰੇ ਯਾਰ, ਜਿਹਦੇ ਕੋਲ ਸਭ ਕੁਝ ਹੁੰਦਾ ਹਵਾਂਦਾ ਵੀ ਉਹ ਵੀ ਲੱਛਣ ਕਰੇ ਆ ਕੇ।
ਹੂੰ ਹੂੰ ਹੂੰ। ਉਹ ਚੰਗਾ ਨਹੀਂ ਲੱਗਦਾ।
ਫਿਰ ਦੇ ਦੇ। ਹੁਣ ਅੱਜ ਦੇ ਵੀਰਾ ਆਇਆ, ਉਸੇ ਦਿਨ ਦੀ ਗੱਲ ਹੀ ਆ, ਬੰਦਾ ਘੋੜੀ ਭਰਾਉਣ ਆ ਗਿਆ, ਬੰਦੇ ਕੋਲੇ ਸਾਰਾ ਕੁਝ ਆ, ਔਰ ਮੈਨੂੰ ਤਾਂ ਕਹਿੰਦਾ ਮੈਂ ਤਾਂ ਫੀਸ ਹੀ ਨਹੀਂ ਦੇ ਸਕਦਾ।
ਅੱਛਾ। ਹੂੰ ਹੂੰ। ਅੱਛਾ।
ਉਹਦੇ ਘਰੇ ਪਹਿਲਾਂ ਬੱਚੀ ਬਹੁਤ ਚੰਗੀ ਆਈ ਆ, ਬਹੁਤ ਚੰਗੀ ਬੱਚੀ ਉਹਦੇ ਘਰੇ, ਇਸੇ ਘੋੜੀ ਦੀ, ਹਾਂਜੀ, ਮੱਥੇ ਪਟੇ ਦੀ ਬੱਚੀ ਆਈ ਆ ਵੀਰੇ।
ਹੂੰ। ਇਸੇ ਘੋੜੇ ਦੀ ਆਪਣੀ। ਹੂੰ।
ਉਹਦੀ ਘੋੜੀ ਦਾ ਮਾਰਕਾ ਦੋ ਪਰ ਚਿੱਟੇ ਨੇ, ਮੱਥੇ ਪੜਾ ਟੁੱਟਦਾ ਗਾ ਬਾਈ ਉਹਦੀ ਘੋੜੀ ਦਾ।
ਹੁਣ ਤਾਂ ਅੱਛਾ।
ਇਹਦੀ ਬੱਚੀ ਆਈ ਆ ਮੱਥੇ ਪਟੇ ਦੀ, ਕੋਈ ਪੈਰ ਚਿੱਟਾ ਨਹੀਂ,
ਹੂੰ। ਠੀਕ, ਕੱਲਾ ਮੱਥੇ ਪੱਟਾ, ਜਮਾ ਆਪਦੇ ਵਾਲੀ ਮਾਰਕਿੰਗ ਸੇਮ।
ਪਟਾ, ਹਾਂਜੀ। ਬਹੁਤ ਸੋਹਣਾ ਕੰਨ ਕੁੰਨ ਲੱਗਿਆ ਵੀਰੇ, ਬਹੁਤ ਹੀ ਵਧੀਆ ਸ਼ੋ ਕੁਆਲਿਟੀ ਦੀ ਬੱਚੀ ਆਈ ਆ ਬਾਈ ਜੀ।
ਹੂੰ। ਯਾਰ ਇਹੋ ਜਿਹੇ ਬੰਦਿਆਂ ਨੂੰ ਤਾਂ ਫੀਸ ਬਈ ਵੈਸੇ ਹੀ ਵੱਧ ਦੇ ਕੇ ਜਾਣੀ ਚਾਹੀਦੀ ਹੈ ਵੀ 2-4 ਹਜ਼ਾਰ ਰੁਪਏ ਦਾ ਯਾਰ ਇਹਨੂੰ ਹੋਰ ਸਮਾਨ ਲੈ ਕੇ ਪਾ ਦੋ ਹਨਾ।
ਚਾਹੇ ਵੀਰੇ ਬੰਦਾ ਆਪਾਂ ਨੂੰ ਮਾੜਾ ਕਵੇ, ਲੱਖ ਕਵੇ ਯਾਰ, ਪਰ ਆਪਾਂ ਸੱਚੀ ਗੱਲ ਕਹਿ ਰਹੇ ਹਾਂ ਸੋਹਣੇ ਵੀਰ।
ਹੈ। ਹੂੰ ਹੂੰ।
ਜੇ ਸੱਚਾਈ ਕਹਿਣੀ ਮਾੜੀ ਆ ਤਾਂ ਵੀ ਕੋਈ ਉਹ ਨਹੀਂ ਵੀਰੇ ਯਾਰ। ਆਪਾਂ ਅੱਜ ਵੀ ਸੱਚੇ ਆਂ ਬਾਈ ਯਾਰ, ਸੱਚਾਈ ਤੇ ਚੱਲਦੇ ਆਂ ਆਪਾਂ, ਝੂਠ ਨਹੀਂ ਆਪਾਂ ਬੋਲਣਾ ਵੀਰੇ ਯਾਰ।
ਹਾਂ। ਹੂੰ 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 ਹੂੰ।
ਨਹੀਂ ਵੀਰੇ, ਆਪਾਂ ਸੱਚਾਈ ਰੱਖਾਂਗੇ ਵੀਰੇ, ਝੂਠ ਨਹੀਂ ਬੋਲਣਾ ਵੀਰੇ ਆਪਾਂ।
ਠੀਕ ਹੈ। ਹੁਣ ਇਸ ਟਾਈਮ ਆਪਣੇ ਕੋਲੇ ਘੋੜੀਆਂ, ਜੇ ਕੋਈ ਮੰਨ ਲਓ ਬਾਹਰੋਂ ਅੰਦਰੋਂ ਘੋੜੀ ਆਉਂਦੀ ਹੈਗੀ, ਸਟੇਬਲ ਦਾ ਪ੍ਰਬੰਧ ਹੈਗਾ ਬਾਈ?
ਹੈਗਾ ਵੀਰੇ, ਸਭ ਕੁਝ ਆ ਭਰਾ ਜੀ, ਸਾਰਾ ਕੁਝ ਵੀਰ ਜੀ ਮੁਕੰਮਲ ਮਿਲੂਗਾ ਵੀਰੇ।
ਡਾਕਟਰੀ ਸਹਾਇਤਾ ਮੁਕੰਮਲ। ਜੇ ਕੋਈ ਥੋੜੇ ਬਹੁਤੇ ਟਾਈਮ ਲਈ ਮਤਲਬ ਘੋੜੀ ਸਟੇਬਲ ਕਰਨਾ ਚਾਹੁੰਦਾ ਹੋਵੇ ਬੰਦਾ ਕਈ ਵਾਰੀ।
ਵੀਰੇ ਆਪਾਂ ਬੰਦੇ ਦੀ ਘੋੜੀ ਵੈਸੇ ਹੀ ਆਪਣੇ ਘਰੇ ਹਫ਼ਤਾ ਤਾਂ ਰਹਿ ਜਾਂਦੀ ਆ ਭਰਾ ਯਾਰ।
ਹੂੰ ਹੂੰ ਹੂੰ।
ਹਫ਼ਤੇ ਦੇ ਆਪਾਂ ਨੂੰ ਕੁਝ ਨਹੀਂ ਹੁੰਦਾ ਵੀਰੇ, ਹਫ਼ਤੇ ਸਾਂਭ ਸਕਦੇ ਜਾਂ ਹਫ਼ਤੇ ਜ਼ਿਆਦਾ ਟਾਈਮ ਨਹੀਂ ਆਪਾਂ ਲੰਬਾ।
ਠੀਕ ਹੈ। ਅੱਛਾ, ਹਫ਼ਤੇ 10 ਦਿਨ ਤਾਂ ਸਾਂਭ ਲਓਗੇ ਮਤਲਬ, ਉਸ ਤੋਂ ਬਾਅਦ ਵੀ ਬੰਦੇ ਨੂੰ।
ਹਾਂ, ਉਦੋਂ ਜ਼ਿਆਦਾ ਲੰਬਾ ਟਾਈਮ ਨਹੀਂ। ਫਿਰ ਘੋੜੀਆਂ ਕਬਰੇ ਜ਼ਿਆਦੇ ਹੋ ਜਾਂਦੀਆਂ ਵੀਰੇ ਯਾਰ, ਫਿਰ ਔਖਾ ਹੋ ਜਾਂਦਾ।
ਹਾਂ, ਫਿਰ ਉਹ ਵੀ ਗੱਲ ਹੈਗੀ ਆ ਹਨਾ, ਵੀ ਘੋੜੀਆਂ ਡੇਲੀ ਆਉਂਦੀ ਰਹਿੰਦੀ ਆ, ਫਿਰ ਉਹ ਸਰਕਲ ਚੱਲਦਾ ਰਵੇ ਫਿਰ ਤਾਂ ਹੋ ਜਾਂਦਾ ਹਨਾ।
ਹਾਂਜੀ ਵੀਰੇ ਜੀ। ਹਾਂ ਫਿਰ ਹਾਂ ਹਾਂਜੀ ਹਾਂਜੀ
ਹਫਤਾ 10 ਦਿਨ ਦਾ ਸਟੇਬਲ ਤੁਸੀਂ ਕਰ ਸਕਦੇ ਹੋ ਨਾ।
ਹਾਂਜੀ ਹਾਂਜੀ ਬਾਈ, ਹਾਂਜੀ
ਅੱਛਾ ਬਾਈ, ਤੁਸੀਂ ਫਿਰ ਬਾਹਰ ਕਿਵੇਂ ਮਨ ਬਣਿਆ? ਇੰਨਾ ਚੰਗਾ ਜਾਨਵਰ ਛੱਡ ਕੇ ਤਾਂ ਬਾਹਰ ਕੋਈ ਨਹੀਂ ਜਾਂਦਾ, ਬਾਹਰੋਂ ਆ ਕੇ ਤਾਂ ਜਾਨਵਰ ਲੈਂਦੇ ਆ ਇੱਧਰ ਨੂੰ।
ਨਹੀਂ ਨਹੀਂ, ਬਾਹਰ ਵੀਰੇ ਅੱਧਾ ਮੇਰੇ ਪਿੰਡ 'ਚ ਮੁੰਡਾ ਸੀ, ਉਹਦੇ ਨਾਲ ਯਾਰੀ ਦੋਸਤੀ ਸੀ।
ਹੂੰ
ਬਸ ਉਦਾਂ ਹੀ ਜਾ ਉਹਦੇ ਨਾਲ ਗੱਲ ਕਰ ਲਈ, ਉਹ ਕਹਿੰਦਾ ਕੋਈ ਗੱਲ ਨਹੀਂ, ਬਸ ਏਦਾਂ ਹੀ ਹਾਂਜੀ ਹਾਂਜੀ, ਕੀੜੇ ਕਰਕੇ ਹਾਂਜੀ।
ਹੂੰ ਬਸ ਉਹੀ ਕੀੜਾ ਜਾ ਗਿਆ ਮਨ ਚ ਹੈ, ਪਕਾਤਾ ਫਿਰ। ਹੁਣ ਤਾਂ ਆ ਗਿਆ ਇੱਧਰ ਨੂੰ।
ਨਹੀਂ, ਹੁਣ ਦੁਬਾਰਾ ਫੇਰ ਜਾਣਾਗਾ ਉਦੋਂ ਬਾਅਦ।
ਕਦੋਂ?
ਮੈਂ ਮਾਰਚ ਵਾਪਸ ਆ ਜਾਣਾ ਜੀ।
ਮਾਰਚ ਚ।
ਹਾਂਜੀ, 10 ਮਾਰਚ ਨੂੰ ਵਗ ਜਾਣਾ।
ਠੀਕ ਹੈ। ਉਸ ਤੋਂ ਬਾਅਦ ਫਿਰ ਵੀਰਾ ਇਕੱਲਾ ਹੀ ਸਾਂਭਦਾ ਘਰ ਦਾ ਕੰਮ ਸਾਰਾ?
ਹਾਂਜੀ ਹਾਂਜੀ।
ਬਾਈ ਇਕੱਲਾ ਹੀ ਸਾਂਭ ਲੈਂਦਾ?
ਸਾਰਾ। ਹਾਂਜੀ ਹਾਂਜੀ ਹਾਂਜੀ, ਆਪ ਇਕੱਲੇ ਹੀ ਬਾਈ, ਇਕੱਲੇ ਹੀ ਸਾਰਾ ਕਰਦਾ।
ਵਿੱਚ ਸਟਾਲੀਅਨ ਹੋ ਗਿਆ, ਵਿੱਚ ਪਸ਼ੂ ਡੰਗਰ ਦਾ, ਖੇਤੀਬਾੜੀ ਦਾ ਸਾਰਾ ਹੈ, ਇਕੱਲਾ ਹੀ ਸਾਂਭੀ ਰੱਖਦਾ।
ਵਿੱਚ ਪਸ਼ੂ ਡੰਗਰ, ਹਾਂਜੀ ਬਾਈ, ਹਾਂਜੀ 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 ਵੀਰੇ, ਸਾਰਾ ਆਪ ਹੀ ਕਰਦਾ ਭਰਾ ਇਕੱਲੇ। ਹਾਂਜੀ ਹਾਂਜੀ ਬਾਈ,
ਇਹ ਵੀ ਬਹੁਤ ਵਧੀਆ ਗੱਲ ਆ ਬਾਈ ਹਨਾ, ਆਪਦੇ ਹੱਥੀਂ ਮਿਹਨਤ ਕਰਕੇ ਸੰਤੁਸ਼ਟੀ ਬਹੁਤ ਆਉਂਦੀ ਆ।
ਹਾਂਜੀ ਵੀਰੇ, ਹਾਂਜੀ। ਕਿਰਤ ਵੀਰੇ ਬਹੁਤ ਵਧੀਆ ਵੀਰੇ, ਆਪਦੇ ਧੰਦੇ ਲੱਗੇ ਆ ਭਰਾ ਯਾਰ, ਸਭ ਤੋਂ ਵਧੀਆ ਗੱਲ ਆ ਯਾਰ।
ਮੇਨ ਗੱਲ ਆ ਨਾ।
ਕਿਤੇ ਜਾਣਾ ਨਹੀਂ ਆਉਣਾ ਨਹੀਂ, ਆਪਦੇ ਘਰੇ ਕੰਮ ਲੱਗਿਆ ਸੋਹਣੇ ਵੀਰ।
ਹੂੰ ਠੀਕ ਹੈ।
ਪਤਾ ਇਹ ਗੱਲ ਹਰ ਇੱਕ ਬੰਦੇ ਨੂੰ ਕਹਿੰਦੇ ਆ ਭਰਾ ਯਾਰ, ਆਪਦਾ ਕੰਮ ਕਰੋ ਯਾਰ,
ਹੂੰ ਆਪਦਾ ਕੰਮ ਕਰੋ, ਸ਼ੌਂਕ ਰੱਖੋ ਹਨਾ।
ਸ਼ੌਂਕ ਰੱਖੋ ਵੀਰੇ, ਜਾਨਵਰ ਵੀ ਪਾਲੋ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਕਈ ਮੁੰਡੇ ਕੋਈ ਕੁਛ ਵੇਚਦਾ, ਕੋਈ ਵੇਚ ਕੇ ਸ਼ੌਂਕ ਨਾ ਪੂਰੇ ਕਰੋ, ਆਪਦੀ ਮਿਹਨਤ ਨਾਲ ਸਾਰਾ ਕੁਛ ਕਰੋ ਵੀਰੇ ਯਾਰ।
ਹੂੰ ਹੂੰ ਛੋਟੇ ਕੰਮ ਤੋਂ ਚਲਾ ਲਓ ਹਨਾ।
ਬਈ ਚਲਾਓ ਯਾਰ, ਜ਼ਰੂਰ ਚਲਾਓ, ਮੈਂ ਤਾਂ ਕਹਿੰਦਾ ਬਹੁਤ ਸੋਹਣੀ ਗੱਲ ਆ, ਕੰਮ ਕਰੋ।
ਹਾਂ, ਛੋਟੇ ਤੋਂ ਚਲਾ ਲਓ, ਕੋਈ ਜ਼ਰੂਰੀ ਥੋੜੀ ਆ ਵੀ ਆਪਾਂ ਕੋਈ 10 ਲੱਖ ਦਾ ਜਾਨਵਰ ਲੈ ਕੇ ਹੀ ਕੰਮ ਚਲਾਉਣਾ ਜਾਂ 20 ਲੱਖ ਲਾ ਕੇ ਹੀ ਕੰਮ ਚਲਾਉਣਾ।
ਹਾਂ,
ਕੰਮ ਤਾਂ ਆਪਾਂ ਛੋਟੇ ਤੋਂ ਵੀ ਚਲਾ ਸਕਦੇ।
ਛੋਟੇ ਚਲਾਓ ਵੀਰੇ, ਹਾਂਜੀ ਜ਼ਰੂਰੀ ਹੈ। ਛੋਟਾ ਬੱਚੀ ਲੈ ਲਓ ਯਾਰ, ਤੇ ਮੱਝਾਂ ਦੇ ਵਿੱਚ ਤੁਸੀਂ ਤੋਂ ਆਪਦੀਆਂ ਕੋਈ ਜੇ ਨਹੀਂ ਵੱਧ ਤੋਂ ਜ਼ਿਆਦਾ ਕਰ ਸਕਦੇ, ਗਾਈਆਂ ਲੈ ਲਓ, ਗਾਈ ਵੀ ਕਦੇ ਘਾਟਾ ਨਹੀਂ ਦਿੰਦੀ ਬਾਈ ਜੀ।
ਹਾਂ। ਹੂੰ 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 ਮੱਝਾਂ ਕਿੰਨੀਆਂ ਕੁ ਰੱਖੀਆਂ ਨੇ ਬਾਈ, ਜਿਵੇਂ ਤੁਸੀਂ ਦੁੱਧ ਦਾ ਕੰਮ ਕਰਦੇ
ਮੱਝਾਂ ਬਹੁਤ ਸੀ ਬਾਈ, ਹੁਣ ਤਾਂ ਘਟਾਤਾ ਬਹੁਤ ਵੀਰੇ, 25-25 ਕਿੱਲੇ ਮੱਝਾਂ ਹੁੰਦੀਆਂ ਘਰੇ ਯਾਰ, ਦੋਨੇ ਭਰਾ ਹੀ ਧਾਰਾਂ ਕੱਢਦੇ ਸੀ।
ਹੋ? ਅੱਛਾ।
ਦੋਨੇ ਭਰਾ ਹੀ ਸਾਂਭਦੇ, ਮੈਂ ਜਾਂ ਬਾਹਰੋਂ ਲੈ ਆਉਂਦਾ ਪਸ਼ੂ ਲੈਣ ਵਗ ਜਾਂਦਾ, ਫਿਰ ਇਹ ਇਕੱਲਾ ਸਾਂਭਦਾ।
ਹੂੰ ਹੂੰ ਫਿਰ ਕੰਮ ਘਟਾ ਕੇ ਦਿੱਤਾ ਬਾਈ?
ਫਿਰ ਵੀਰੇ ਦੇ ਬਾਹਰ ਜਾਣ ਕਾਰਨ
ਅੱਛਾ, ਇਹਦੇ ਬਾਈ ਦੇ ਬਾਹਰ ਜਾਣ ਕਾਰਨ ਕੰਮ ਘਟਾਤਾ।
ਹਾਂ ਫਿਰ ਘਟਾਤਾ ਬਾਈ।
ਹੁਣ ਬਸ ਕੱਲਾ ਇਹੀ ਸਟਾਲੀਅਨ ਹੀ ਰੱਖਿਆ ਹੋਇਆ?
ਕੱਲਾ ਸਟਾਲੀਅਨ ਨੇ ਬਾਈ ਜੀ ਹੁਣ ਅੱਜ ਤਾਂ, ਅੱਜ ਦੀ ਘੜੀ
ਕੱਲਾ ਸਟਾਲੀਅਨ ਰੱਖਿਆ।
ਹਾਂਜੀ ਹਾਂਜੀ ਹਾਂਜੀ, ਇਹ ਵੀ ਸੇਵਾ ਵਾਸਤੇ ਬਾਈ ਜੀ,
ਇਹ ਵੀ ਸੇਵਾ ਵਾਸਤੇ ਬਾਈ, ਸੇਵਾ ਹੀ ਕਹਿ ਸਕਦੇ ਆਪਾਂ ਤਾਂ। 31,000 ਚ ਤਾਂ ਸੇਵਾ ਹੀ ਚੱਲਦੀ ਅੱਜ ਕੱਲ੍ਹ।
ਸੇਵਾ ਹੀ ਆ ਸੋਹਣੇ ਵੀਰ, ਸੇਵਾ ਹੀ ਕਰਨੀ ਆ ਆਪਾਂ ਤਾਂ ਭਰਾ ਜੀ।
ਹਾਂ, 31,000 ਤਾਂ,
ਜੇ ਸੱਚਾਈ ਤੇ ਵੀ ਜੇ ਇਦਾਂ ਇੰਨਾ ਵੀ ਦੁੱਖ ਵੱਧ ਲੱਗਦੀ ਹੈ ਫਿਰ ਤਾਂ ਵੀ ਕੁਝ ਕਰ ਨਹੀਂ ਸਕਦਾ, ਸੇਵਾ ਹੀ ਆ ਭਰਾ ਜੀ।
ਹਾਂ ਹਾਂ, 31,000 ਤਾਂ ਸੇਵਾ ਹੀ ਹੈ ਹਨਾ।
ਉਹ ਵੀ ਭਰਾਵਾ ਲੋਕੀ ਧੱਕਾ ਕਰਦੇ ਨੇ।
ਅਗਰੈਸ਼ਨ ਬਹੁਤ ਆ ਘੋੜੇ ਚ ਨਾ, ਇਹ
ਹਾਂਜੀ ਵੀਰੇ, ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ।
ਖੜਨੀ ਕਰਨੀ ਦਾ ਪੂਰਾ ਚੰਗਾ।
ਇਹਦੇ ਬੱਚੇ ਵੀ ਆਉਂਦੇ ਆ ਭਰਾ ਜੀ।
ਸੇਮ।
ਇਹਦਾ ਬਛੇਰਾ ਹੋ ਰਿਹਾ ਵੀਰੇ ਹੁਣ ਮੇਰੇ ਖਿਆਲ ਚ ਅੱਜ 19 ਮਹੀਨਿਆਂ ਦਾ ਹੋ ਗਿਆ ਹੋਊਗਾ ਵੀਰੇ, 63 ਇੰਚ।
19 ਮਹੀਨਿਆਂ ਦਾ 63 ਇੰਚ, ਇਹ ਤਾਂ ਬਹੁਤ ਹਾਈਟ ਲੈ ਗਈ।
ਹਾਂ, 63 64 ਦੇ ਕਰੀਬ ਲੱਗ ਗਿਆ ਬਾਈ। ਇੱਕ ਇਹਦੀ ਹੋਰ ਬੱਚੀ ਆ, ਉਹ ਵੀਰੇ ਜੈਡ ਬਲੈਕ ਆ ਬਾਈ ਜੀ, ਆਪਣੇ ਪਿੰਡ ਤੋਂ ਹੈਗੀ ਆ 20 ਕਿਲੋਮੀਟਰ ਦੂਰ।
ਹੂੰ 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 ਹੂੰ
ਜੈਡ ਬਲੈਕ ਆ, ਉਹਦੀ ਮਾਂ ਦੀ ਹਾਈਟ 58 ਇੰਚ ਆ, ਬਸ਼ੇਰੀ ਖੜੀ ਆ 66.5 ਇੰਚ ਦੀ ਵੀਰੇ, ਤੇ 34 ਮਹੀਨਿਆਂ ਦੀ।
34 ਮਹੀਨਿਆਂ ਦੀ 66.5 ਦੀ, ਬੜੇ ਤਕੜੇ ਰਿਜ਼ਲਟ ਕੱਢੀ ਜਾਂਦਾ ਬਾਈ ਇਹ ਤਾਂ।
ਹਾਂਜੀ ਵੀਰੇ, ਜੈਡ ਬਲੈਕ ਬੱਚੀ ਆ ਬਾਈ ਜੀ, ਮਾਂ ਉਹਦੀ ਹੈਗੀ ਆ ਤਿੰਨ ਪੈਰ ਚਿੱਟਿਆਂ ਦੀ, ਮੱਥੇ ਪਟੇ ਦੀ, ਉਹ ਆਪ ਜੈਡ ਬਲੈਕ ਦੀ ਆ, 66 ਇੰਚ ਹਾਈਟ ਆ ਵੀਰੇ, ਜੈਡ ਬਲੈਕ ਆ।
ਹੂੰ ਹੂੰ ਬਿਲਕੁਲ, ਜਿਵੇਂ ਇਹਦੇ ਤਾਂ ਮੱਥੇ ਪਟਾ ਹੈ ਨਾ, ਉਹ ਬਿਲਕੁਲ ਜੈਡ ਬਲੈਕ ਆ ਗਈ।
ਹਾਂਜੀ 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 ਹਾਂਜੀ, ਜੈਡ ਬਲੈਕ ਆਈ ਆ। ਉਸ ਤੋਂ ਬਾਅਦ ਦੂਜੀ ਬੱਚੀ ਉਹਦੀ ਮੱਥੇ ਪਟੇ ਦੀ ਆਈ ਆ ਬਾਈ ਜੀ।
ਉਸੇ ਘੋੜੀ ਦੀ?
ਹਾਂਜੀ, ਉਸੇ ਦੀ।
ਉਹ ਵੀ ਆਪਣੇ ਤੋਂ ਹੀ?
ਉਹ ਵੀ ਆਪਣੇ ਤੋਂ, ਉਹਦੀ ਵੀ ਹਾਈਟ ਬਹੁਤ ਚੰਗੀ ਅੱਜ ਦੀ।
ਮਤਲਬ ਇੱਕ ਘਰੇ ਦੋ ਦੋ ਤਿੰਨ ਤਿੰਨ ਬਸ਼ੇਰੇ ਜਾਂਦੇ ਨੇ, ਜਿਹੜਾ ਆ ਜਾਂਦਾ ਹੋਰ ਕੋਲੇ ਜਾਂਦਾ ਹੀ ਨਹੀਂ।
ਜਾਂਦੇ ਨਹੀਂ ਬਾਈ ਜੀ। ਹਾਂਜੀ, ਬੱਚੇ ਬਹੁਤ ਚੰਗੇ ਆਉਂਦੇ ਆ ਬਾਈ ਜੀ ਯਾਰ, ਬੱਚੇ ਬਹੁਤ ਟੌਪ ਦੇ ਆਉਂਦੇ ਬਾਈ ਜੀ।
ਹੂੰ ਹੂੰ ਇਹ ਤਾਂ ਫਿਰ ਮੇਰੇ ਵਾਲੀ ਗੱਲ ਸੱਚੀ ਹੋ ਗਈ, ਉਹ ਲੁਕੋ ਕੇ ਜੀ ਲੱਖ ਰੱਖਿਆ ਨਾ, ਜਿਵੇਂ ਪੜਦਾ ਜੇ ਪਾ ਕੇ ਨਹੀਂ ਰੱਖਦੇ ਵੀ ਲੋਕਾਂ ਦੀ ਨਜ਼ਰ ਨਾ ਲੱਗ ਜੇ ਹਨਾ।
ਹਾਂਜੀ ਵੀਰੇ, ਹਾਂਜੀ ਹਾਂਜੀ ਭਰਾ ਜੀ, ਹਾਂਜੀ ਹਾਂਜੀ, ਉਹੀ ਗੱਲ ਹੈ ਵੀਰ ਜੀ। ਹਾਂਜੀ ਫਿਰ ਨਹੀਂ ਨਹੀਂ
ਨਜ਼ਰ ਨੁਜ਼ਰ ਕਾਹਨੂੰ ਲੱਗਦੀ ਆ ਬਾਈ, ਕੱਢ ਲੈ ਇਹਨੂੰ ਬਾਹਰ ਯਾਰ, ਦੇ ਦੇ ਸੇਵਾ ਲੋਕਾਂ ਨੂੰ।
ਨਹੀਂ ਗੱਲ ਹੀ ਨਹੀਂ ਕੋਈ ਵੀਰੇ, ਹੁਣ ਪਾਪਾ ਲਿਆਇਆ ਕਰਾਂਗੇ ਵੀਰੇ ਮੰਡੀਆਂ ਤੇ, ਕੋਈ ਗੱਲ ਜ਼ਰੂਰ ਨਹੀਂ, ਜ਼ਰੂਰ ਜ਼ਰੂਰ।
ਹੈ ਕਰਿਆ ਕਰ ਮਾੜਾ ਮੋਟਾ ਤਾਂ, ਇਹ ਵੀ ਸੇਵਾ ਹੈ ਬਹੁਤ ਵੱਡੀ।
ਹਾਂਜੀ ਵੀਰੇ, ਹਾਂਜੀ ਹਾਂਜੀ,
ਜੇ ਕਿਸੇ ਮੰਨ ਲਾ ਮੁੰਡੇ ਨੂੰ, ਕਿਸੇ ਦੇ ਧੀ ਪੁੱਤ ਨੂੰ, ਚਲੋ ਚਾਹੇ ਬੇਟੀ ਹੈ ਚਾਹੇ ਬੇਟਾ ਹੈ, ਕਿਸੇ ਨੂੰ ਚੰਗਾ ਸ਼ੌਂਕ ਲੱਗਦਾ ਨਾ ਬਾਈ, ਉਹ ਚਾਹੇ ਤੇਰੇ ਨਾਲ ਲੱਖ ਰੁੱਸ ਜੇ, ਪਰ ਉਹਦੀ ਸੀਸ ਹਮੇਸ਼ਾ ਤੈਨੂੰ ਰਹੂ ਉਹਦੇ ਮਾਂ ਪਿਓ ਦੀ।
ਚੰਗਾ ਸ਼ੌਂਕ ਲੱਗਦਾ। ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ, ਰਹੋਗੀ ਵੀਰੇ, ਰਹੋਗੀ ਵੀਰੇ, ਰਹੋਗੀ।
ਬੰਦਾ ਤੇਰੇ ਨਾਲ ਰੁੱਸ ਜੂ, ਲੱਖ ਮਾੜਾ ਹੋ ਜੂ ਤੇਰੇ ਨਾਲ ਕਦੇ, ਚਲੋ ਬੰਦੇ ਆਪਾਂ ਆਪਸ ਵਿੱਚ ਨਹੀਂ ਵੀ ਰਹਿੰਦੀ, ਭਾਈਆਂ ਭਾਈਆਂ ਦੀ ਨਹੀਂ ਬਣਦੀ ਯਾਰ, ਕਈ ਵਾਰੀ ਬੰਦਾ ਹੋ ਜਾਂਦਾ ਕਈ ਵਾਰੀ ਹਨਾ, ਪਰ ਜਿਹਦੇ ਘਰੇ ਇਹਦਾ ਬੱਚਾ ਆ ਗਿਆ ਨਾ, ਉਹ ਤੈਨੂੰ ਸੀਸਾਂ ਹੀ ਦੇਊਗਾ।
ਨਹੀਂ ਬਣਦੀ ਵੀਰੇ, ਹਾਂਜੀ, ਹੋ ਜਾਂਦਾ ਵੀਰੇ ਘਰਾਂ 'ਚ ਸੌ ਕੁਛ ਹੋ ਜਾਂਦਾ ਘਰਾਂ 'ਚ। ਹਾਂਜੀ ਬਾਈ ਜੀ, ਬਾਈ ਦਿੰਦੇ ਆ ਭਰਾ ਜੀ, ਕੋਈ ਬੱਚਾ ਵਿਕੇ ਨਹੀਂ 4-5 ਤੋਂ ਘੱਟ ਬਾਈ ਯਾਰ, ਕੋਈ ਬੱਚਾ ਨਹੀਂ ਵਿਕਿਆ ਵੀ ਕੋਈ ਬੰਦਾ ਐ ਕਹਦੇ ਵੀ ਅਸੀਂ ਬੱਚਾ ਇਹਦਾ 50,000 ਦਾ ਵੇਚਿਆ ਹੋਇਆ ਅੱਜ।
ਹਾਂ ਹਾਂ ਹੂੰ ਹੂੰ
4-5 ਲੱਖ ਤੋਂ ਘੱਟ ਬੱਚਾ ਵਿਕਦੇ ਹੀ ਨਹੀਂ ਕੋਈ, 12 ਮਹੀਨੇ ਦਾ ਕੋਈ 15 ਦਾ, ਕੋਈ ਨਹੀਂ ਵਿਕਿਆ ਭਰਾ ਮੇਰੇ।
ਹੂੰ ਸਾਰੇ ਉੱਚੇ ਮੁੱਲ ਤੇ ਯਾਰ।
ਸਾਰੇ ਉੱਚੇ। 8 ਮਹੀਨਿਆਂ ਦੀ ਬਛੇਰੀ ਬਹੁਤ ਚੰਗੀ ਵਿਕੀ ਆ ਬਾਈ ਜੀ, 3.25 4 ਲੱਖ ਦੀ ਵਿਕੀ ਆ।
ਹੂੰ ਲੈ ਹੁਣ ਫਿਰ ਇਹਨੂੰ ਚੰਗੀ ਤਰ੍ਹਾਂ ਖੋਲ ਦੇ, ਹੁਣ ਢੱਕ ਕੇ ਜੇ ਨਾ ਰੱਖੀ ਇਹਨੂੰ ਹੈ।
ਨਹੀਂ ਨਹੀਂ ਬਾਈ ਜੀ, ਜ਼ਰੂਰ ਜੀ, ਸੇਵਾ ਜ਼ਰੂਰ ਕਰਾਂਗੇ ਵੀਰ ਜੀ ਹੁਣ ਆਪਾਂ।
ਸਾਡੀ ਇੰਨੀ ਕੁ ਮੰਨ ਲਈ, ਹੁਣ ਇਹਨੂੰ ਖੋਲ ਕੇ ਰੱਖੀ ਹੁਣ ਹੈ।
ਨਹੀਂ ਨਹੀਂ ਗੱਲ ਨਹੀਂ, ਨਹੀਂ ਨਹੀਂ ਵੀਰੇ, ਨਹੀਂ ਜ਼ਰੂਰ ਵੀਰੇ, ਜ਼ਰੂਰ।
ਵਧੀਆ, ਇਹਨੂੰ ਮਾੜਾ ਜਿਹਾ ਦਿਆ ਕਰੋ ਸਰਵਿਸ ਹੁਣ, ਥੋੜਾ ਜਿਹਾ ਕੰਮ ਧੰਦੇ ਚੋਂ ਕੱਢ ਕੇ ਨਾ ਟਾਈਮ ਮਾੜਾ ਮੋਟਾ ਛੱਡਿਆ ਕਰੋ ਯਾਰ, ਯਾਰਾਂ ਬੇਲੀਆਂ ਦਾ ਕਿਸੇ ਦਾ ਸ਼ੌਂਕ ਪੂਰਾ ਹੋ ਜੂ ਹਨਾ, ਜਵਾਕ ਜੱਲੇ ਦਾ।
ਓਕੇ ਵੀਰੇ। ਠੀਕ ਹੈ, ਠੀਕ ਹੈ ਵੀਰੇ। ਓਕੇ ਜੀ, ਓਕੇ।
ਲੈ ਬਈ ਸੱਜਣੋ, ਭਰਾਵਾਂ ਕੋਲੇ ਆ ਜਿਓ। ਕਿਹੜਾ ਪਿੰਡ ਕਿਹੜਾ ਬਾਈ?
ਬਲਿਆਲਾ ਪਿੰਡ ਹੈ ਜੀ ਵੀਰੇ, ਰਤੀ ਦੇ ਨਾਲ।
ਪਿੰਡ ਬਲਿਆਲਾ। Mobile number?
98967 36004।
98 967 36004।
967 ਵੀਰੇ, 36004 4 ਜੀ।
ਇਹ ਬਾਈਆਂ ਦਾ ਮੋਬਾਈਲ ਨੰਬਰ ਹੈ। ਪਿੰਡ ਬਲਿਆਲਾ ਰਤੀਏ ਦੇ ਕੋਲੇ ਪੈ ਜਾਂਦਾ ਨਾ ਬਈ।
ਹਾਂਜੀ, ਰਤੀਏ ਦੇ ਕੋਲੇ। ਇਧਰੋਂ ਵੀਰੇ, ਇਧਰੋਂ ਆਪਣਾ ਜਦੋਂ ਪੰਜਾਬ ਚ ਐਂਟਰ ਹੁੰਨੇ ਆਪਾਂ, ਪਿਲਛੀਆਂ ਦੇ ਨਾਲ ਹੀ ਰਹਿ ਜਾਂਦਾ ਬਾਈ ਜੀ।
ਬਾਈਆਂ ਨਾਲ ਕਰ ਲਿਓ ਸੰਪਰਕ। ਪਿਲਸੀਆਂ ਦੇ ਜਮਾਨਾ ਨਾਲ।
ਮੋਫਰ ਪਿਲਛੀਆਂ ਦੇ ਨਾਲ ਜੀ, ਮੋਫਰ, ਘੁਰਕਣੀ ਤੇ ਝਨੀਰ ਇੱਥੇ ਕੋਲ ਹੀ ਰਹਿ ਜਾਂਦੇ ਵੀਰੇ ਤੇ।
ਫਿਰ ਤਾਂ ਸਾਡੇ ਪਿੰਡਾਂ ਕੋਲ ਹੀ ਆ ਗਿਆ।
ਹਾਂਜੀ ਹਾਂਜੀ, ਇੱਥੇ ਕੋਲ ਹੀ।
ਪਿਲਸੀਆਂ ਸਾਡੇ ਵੀ ਰਹਿੰਦੇ ਨੇ, ਮੇਰੇ ਵੀ ਚਾਚੇ ਤਾਏ ਰਹਿੰਦੇ ਨੇ ਪਿਲਸੀਏ।
ਹਾਂਜੀ ਹਾਂਜੀ, ਹਾਂ ਬਸ ਉਹਦੇ ਨਾਲ ਹੀ ਹੈ, ਪਿਲਛੀਆਂ 9 ਕਿਲੋਮੀਟਰ ਦੂਰ ਹੈ ਜੀ ਸਾਰਾ।
ਅੱਛਾ, ਫਿਰ ਤਾਂ ਅਸੀਂ 10ਵੀਂ ਦਸਵੀਂ ਤੇ ਜਾਂਦੇ ਹਾਂ ਉੱਥੇ ਮੱਥਾ ਟੇਕਣ, ਕਦੇ ਮਾਰਾਂਗੇ ਤੇਰੇ ਕੋਲੇ ਗੇੜੇ ਹੈ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਵੀਰੇ, ਜੀ ਆਇਆਂ ਨੂੰ ਬਾਈ ਜੀ, ਜੀ ਜੀ ਆਇਆਂ ਨੂੰ ਭਰਾ ਜੀ।
ਫਿਰ ਤਾਂ ਯਾਰ ਜਮਾ ਹੀ ਹੱਦ ਜੀ ਤੇ ਬਹਿ ਕੇ ਹਨਾ, ਪੰਜਾਬ ਹਰਿਆਣਾ ਦੀ ਹੱਦ ਜੀ ਆ ਗਈ ਤੁਹਾਡੇ ਹਨਾ ਪਿੰਡ ਜਮਾ, ਜਿਵੇਂ ਹੁਣ ਪਿਲਸੀਆਂ ਬਾਰਡਰ ਤੇ ਹੀ ਪਿੰਡ ਹੈ, ਉਥੋਂ ਹਰਿਆਣਾ ਸਟਾਰਟ ਹੋ ਜਾਂਦਾ,
ਹਾਂਜੀ, ਹੱਦ ਹੀ ਤੇ ਆ ਭਰਾ ਜੀ, ਬਿਲਕੁਲ ਪੰਜਾਬ ਦੀ। ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਬਾਰਡਰ ਤੇ ਆ ਗਿਆ ਬਾਈ ਜੀ। ਹਾਂਜੀ, ਬਾਰਡਰ ਤੇ ਹੀ ਆ ਜੀ।
ਹਾਂਜੀ ਹਾਂਜੀ।
ਉਧਰੋਂ ਹਾਂਜੀ, ਪਰਾਂ ਤੋਂ ਬਾਹਮਣ ਵਾਲੇ ਬਾਰਡਰ, ਪਰਾਂ ਤੋਂ ਬਾਹਮਣ ਵਾਲਾ ਬਾਰਡਰ ਤੇ ਰਹਿ ਜਾਂਦਾ ਜੀ, ਉਧਰ ਪਰਾਂ ਫਿਰ ਪੰਜਾਬ ਲੱਗ ਜਾਂਦਾ, ਫਿਰ ਉਹਦੇ ਬਾਅਦ ਰਿਉਂਦ ਲੱਗ ਜਾਂਦਾ ਬਾਹਮਣ ਦੇ, ਉਹ ਵੀ ਬਾਰਡਰ ਤੇ ਰਹਿ ਗਿਆ ਜੀ।
ਇਧਰੋਂ ਮੋਫਰ ਆ ਗਿਆ। ਅੱਛਾ, ਹਾਂ ਹਾਂ ਹਾਂ, ਠੀਕ ਹੈ।
ਫਿਰ ਰੋਜਾ ਵਾਲੀ ਬਾਰਡਰ ਤੇ ਰਹਿ ਗਿਆ ਜੀ। ਹਾਂ
ਲੈ ਬਈ ਸੱਜਣੋ, ਬਾਰਡਰ ਏਰੀਏ ਦਾ ਬਾਈ ਆ ਆਪਣਾ, ਯਾਰਾਂ ਦਾ ਯਾਰ ਬੰਦਾ।
ਹੂੰ
ਤੁਸੀਂ ਇਹਦੇ ਕੋਲੇ ਜਦੋਂ ਮਰਜ਼ੀ ਆ ਜਾਓ, ਕੋਈ ਮੱਥੇ ਵੱਟ ਪਾਉਣ ਵਾਲੀ ਗੱਲ ਨਹੀਂ, ਕੋਈ ਜ਼ਿਆਦਾ ਫੀਸ ਨਹੀਂ ਹੈਗੀ। ਵੈਸੇ ਮੈਂ ਤਾਂ ਇਹੀ ਕਹੂੰਗਾ ਵੀ 31,000 ਤੋਂ ਘੱਟ ਕਰਨ ਨੂੰ ਤਾਂ ਨਾ ਹੀ ਕਿਉਂ। ਵੈਸੇ ਮੈਂ ਕਹਿ ਦਿੰਦਾ ਹੁੰਦਾ ਬਾਈ ਵੀ ਥੋੜੀ ਬਹੁਤੀ ਮਾਨਤਾਨ ਕਰਦੀ, ਪਰ ਜਿਹੋ ਜਿਹੇ ਬੱਚੇ ਆਉਂਦੇ ਨੇ ਵੀ ਇਹ 31,000 ਦੇ ਵੀ ਜਾਣਗੇ ਤਾਂ ਵੀ ਮਾੜਾ ਨਹੀਂ।
ਹੂੰ ਨਹੀਂ ਵੀਰੇ, ਗੱਲ ਹੀ ਕੋਈ ਨਹੀਂ ਚਾਹੇ ਕੋਈ ਵੀ ਹਜ਼ਾਰਾਂ ਘੋੜਾ ਪਾਲਣ ਵਾਲੇ ਦੇ ਮਨ ਤੇ ਕੀ ਜਾਊਗਾ ਵਿਚਾਰਾ ਦੇ ਯਾਰ।
ਚੱਲ ਜੇ ਨਹੀਂ ਹੈਗੇ 2000 ਘੱਟ ਦੇ ਦੋ, 4000 ਘੱਟ ਦੇ ਦੋ, ਕਿ ਇਹ ਕੀ ਦਿੱਕਤ ਵਾਲੀ ਗੱਲ ਹੈ।
ਬਾਈ ਜੀ ਐ ਬਈ ਪਹਿਲਾਂ ਕਿਹੜਾ ਆਪਾਂ ਕਰਦੇ ਨਹੀਂ ਹੈਗੇ ਸੋਹਣੇ ਵੀਰ, ਐ ਕਹਦੇ ਮੇਰੇ ਕੋਲੇ ਹੈ ਨਹੀਂ ਯਾਰ,
ਹੂੰ ਹਾਂ, ਤੂੰ ਲੈ ਜਾ, ਛਡਾ ਲੈ।
ਗੱਲ ਹੀ ਖਤਮ ਆ ਵੀਰੇ ਯਾਰ।
ਹਾਂ, ਗੱਲ ਹੀ ਖਤਮ ਹੈ। ਤੂੰ ਕਹਿ ਕੇ ਯਾਰ ਵੀ ਬਾਈ ਮੇਰਾ ਤਾਂ ਹੱਥ ਤੰਗ ਹੈ, ਮੇਰੇ ਕੋਲੇ ਹੈ ਨਹੀਂ, ਮੈਂ ਤਾਂ ਸ਼ੌਂਕ ਪੂਰਨਾ ਉਸੇ ਦੀ ਆ ਬਾਈ, ਉਸੇ ਦੀਆਂ ਦਿੱਤੀਆਂ ਚੀਜ਼ਾਂ ਨੇ ਇਹ।
ਸਿੱਧਾ ਕਹਿ ਹਾਂ ਵੀ ਬਸ ਬਸ ਸਭ ਕੁਝ ਉਸੇ ਦੀਆਂ।
ਬੰਦਾ ਤਾਂ ਮੇਰੀ ਮੇਰੀ ਕਰ ਸਕਦਾ ਬਾਈ, ਇਹ ਚੀਜ਼ਾਂ ਤਾਂ ਉਸੇ ਦੀਆਂ ਹੀ ਦਿੱਤੀਆਂ ਹੋਈਆਂ ਨੇ।
ਵੀਰੇ ਨਾਲ ਕੁਝ ਨਹੀਂ ਜਾਣਾ ਇੱਥੇ ਭਰਾ ਜੀ, ਇੱਕ ਆਹ ਜ਼ਬਾਨ ਹੈ, ਇਹ ਚ ਸਹੀ ਬੋਲ ਲਓ, ਪਿਆਰ ਨਾਲ ਬੋਲ ਲਓ, ਬਸ ਇਹ ਨਹੀਂ ਨਾਲ ਜਾਣਾ।
ਹਾਂ, ਇਹਦੀ ਸੇਵਾ ਤੇਰੇ ਹਿੱਸੇ ਲਾਉਣੀ ਸੀ ਮਹਾਰਾਜ, ਹਨਾ?
ਹਾਂਜੀ, ਪਰਮਾਤਮਾ ਨੇ ਲਾਉਣੀ ਸੀ ਬਾਈ ਜੀ।
8-9 ਸਾਲ ਹੋ ਗਏ ਤੇਰੇ ਕੋਲ ਇਹਨੂੰ,
ਹਾਂਜੀ, 8 ਸਾਲ ਹੋ ਗਏ ਬਾਈ ਜੀ ਮੇਰੇ ਕੋਲੇ।
8 ਸਾਲ ਹੋ ਗਏ ਇਹਦੀ ਸੇਵਾ ਲੈ ਰਿਹਾ ਤੇਥੋਂ ਵਾਹਿਗੁਰੂ।
ਵਿਚਾਰਾ ਬਹੁਤ ਉਸ ਤੋਂ ਕੱਢਿਆ ਹੋਇਆ ਸਾਹ ਤੋਂ ਵੀਰੇ, ਬਹੁਤ ਬਹੁਤ ਇਹਦੇ ਤੱਤੀਆਂ ਠੰਡੀਆਂ ਬਾਵਾਂ ਵਿਚਾਰੇ ਤੇ ਵਗੀਆਂ ਹੋਈਆਂ ਤੇ ਘੋੜੇ ਤੇ।
ਅੱਛਾ, ਚਲੋ ਪਰਮਾਤਮਾ ਲੰਮੀਆਂ ਉਮਰਾਂ ਕਰੇ ਬਾਈ ਇਹਦੀਆਂ, ਤੇ ਐਂ ਸਰਵਿਸਾਂ ਦਿੰਦਾ ਰਹੇ ਤੇ ਇੱਥੋਂ ਸੇਵਾ ਲੈਂਦਾ ਰਹੇ, ਹਨਾ?
ਹਾਂਜੀ ਬਾਈ। ਹਾਂ ਹਾਂਜੀ ਬਾਈ, ਪਰਮਾਤਮਾ ਵਾਹਿਗੁਰੂ ਕਲਗੀਧਰ ਪਰਮਾਤਮਾ ਸੱਚੇ ਪਾਤਸ਼ਾਹ ਦੀ।
ਠੀਕ ਹੈ ਬਾਈ, ਧੰਨਵਾਦ ਬਾਈ ਤੁਸੀਂ ਇੰਨਾ ਕੁ ਸਮਾਂ ਦਿੱਤਾ।
ਹਾਂ ਠੀਕ ਹੈ ਬਾਈ, ਧੰਨਵਾਦ।